ਕਿ ਤੁਸੀਂ ਅੱਜ ਇਕੱਤਰ ਹੋਏ ਹੋ। ਮੈਨੂੰ ਵੀ ਬੜੀ ਖੁਸ਼ੀ ਹੋਈ ਕਿ ਪਹਿਲੀ ਵਾਰ ਮੈਂ ਬੀਜੇਪੀ ਦੀ ਕੈਂਡੀਡੇਟ ਬਣ ਕੇ ਪਟਿਆਲੇ ਦੀ ਪ੍ਰੈਸ ਦੇ ਸਾਹਮਣੇ ਆਈ ਹਾਂ। ਅੱਜ ਦਾ ਜਿਹੜਾ ਵਿਸ਼ਾ ਹੈ, ਕੱਲ Delhi ਹਾਈ ਕੋਰਟ ਨੇ, ਆਨਰੇਬਲ ਹਾਈ ਕੋਰਟ ਨੇ ਜੋ ਆਪਣਾ ਵਰਡਿਕਟ ਸੁਣਾਇਆ ਕੇਜਰੀਵਾਲ ਜੋ ਦਿੱਲੀ ਦੇ ਸੀਐਮ ਹੈ ਉਹਨਾਂ ਦੇ ਬਾਰੇ, ਉਹਦੇ ਉੱਤੇ ਕੋਈ ਗੱਲ ਕਹਿਣਾ ਚਾਹੁੰਦੀ ਹਾਂ ਮੈਂ। ਸਭ ਤੋਂ ਪਹਿਲੇ ਜਿਹੜਾ ਕੋਰਟ ਦੇ ਵਿੱਚ ਸਾਬਤ ਹੋਇਆ ਕਿ ਪੂਰਾ ਜਿਹੜਾ ਲਿਕਰ ਸਕੈਮ ਦਾ ਜਿਹੜੀ ਪਾਲਿਸੀ ਬਣੀ ਸੀ, ਉਹ ਪੂਰੀ ਦੀ ਪੂਰੀ ਕੇਜਰੀਵਾਲ ਦੇ ਦੇਖ ਰੇਖ ਦੇ ਹੇਠਾਂ ਬਣੀ ਹੈ ਔਰ ਕੋਰਟ ਦੇ ਵਿੱਚ ਇਹ ਸਾਬਤ ਹੋ ਗਿਆ ਕਿ ਉਹਦਾ ਪੂਰਾ ਹੱਥ ਸੀ ਵਿੱਚ ਔਰ ਜੋ ਸਜ਼ਾ ਮਿਲੀ ਹੈ, ਜੋ ਕਾਰਵਾਈ ਹੋਈ ਹੈ, ਉਹ ਬਿਲਕੁਲ ਸਹੀ ਹੋਈ ਹੈ। ਇੱਕ ਬਹੁਤ ਵੱਡੀ ਚਪੇੜ ਆਮ ਆਦਮੀ ਪਾਰਟੀ ਔਰ ਉਹਨਾਂ ਦੇ ਚੀਫ ਮਿਨਿਸਟਰ ਦੇ ਉੱਤੇ ਵੱਜੀ ਹੈ। ਉਹ ਇਹ ਕਹਿ ਰਹੇ ਸੀ ਕਿ ਕੇਜਰੀਵਾਲ ਜੀ ਨੇ ਨੌ ਵਾਰੀ ਤਾਂ ਮੇਰੇ ਖਿਆਲ 'ਚ ਈਡੀ ਦੇ ਸਮਨ ਵਾਪਸ ਕੀਤੇ ਗਏ ਨਹੀਂ। ਉਸ ਦੇ ਬਾਅਦ ਇਹ ਕੋਰਟ ਦੇ ਵਿੱਚ ਕਹਿਣਾ ਚਾਹੁੰਦੇ ਸੀ ਕਿ ਇਹ ਜਿਹੜਾ ਲੀਗਲ ਪ੍ਰੋਸੈਸ ਹੋਇਆ, ਜਿਹੜਾ ਕਾਨੂੰਨੀ ਕਾਰਵਾਈ ਹੋਈ ਹੈ, ਉਹ ਕਾਨੂੰਨੀ ਕਾਰਵਾਈ ਨਹੀਂ ਹੈ, ਉਹ ਇੱਕ ਰਾਜਨੀਤਿਕ ਪੋਲੀਟੀਕਲ ਕਾਰਵਾਈ ਹੈ ਔਰ ਇਹ ਇੱਕ ਬਹੁਤ ਗਲਤ ਗੱਲ ਹੈ ਜੋ ਉਹਨਾਂ ਨੇ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਬਚਾਉਣ ਦੇ ਲਈ, ਸਾਬਤ ਕਰਨ ਦੇ ਲਈ। ਕੋਰਟ ਦੇ ਵਿੱਚ ਕਾਨੂੰਨੀ ਕਾਰਵਾਈ ਦੇ ਵਿੱਚ ਇੱਕੋ ਹੀ ਕਾਨੂੰਨ ਹੈ, ਚਾਹੇ ਤੁਸੀਂ ਦਿੱਲੀ ਦੇ ਚੀਫ ਮਿਨਿਸਟਰ ਹੋ, ਚਾਹੇ ਤੁਸੀਂ ਇੱਕ ਆਮ ਨਾਗਰਿਕ ਹੋ। ਔਰ ਇਹ ਗੱਲ ਕੱਲ ਮੈਂ ਕਹਿਣਾ ਚਾਹੁੰਦੀ ਹਾਂ ਕਿ ਬਹੁਤ ਹੀ ਜੋ ਡਿਸੀਜਨ ਕੋਰਟ ਨੇ ਲਿੱਤਾ, ਆਪਣੀ ਕਾਨੂੰਨੀ ਕਾਰਵਾਈ ਹੋਈ ਹੈ, ਉਹ ਸਾਨੂੰ ਇਹ ਦਿਖਾਉਂਦੀ ਹੈ ਕਿ ਸਾਡਾ ਦੇਸ਼ ਸੁਰੱਖਿਅਤ ਹੈ। ਸਾਡਾ ਦੇਸ਼ ਜਿਹੜਾ ਸਾਡਾ ਲੀਗਲ ਸਿਸਟਮ ਹੈ, ਉਹਦੇ ਉੱਤੇ ਵਿਸ਼ਵਾਸ ਕਰਕੇ ਤੁਰ ਸਕਦਾ ਹੈ ਔਰ ਜੋ ਬਣਦੀ ਸਜ਼ਾ ਜਿਸ ਨੂੰ ਵੀ ਹੋਊਗੀ, ਉਹ ਮਿਲੂਗੀ। ਔਰ ਇਹਦੇ ਵਿੱਚ ਕੋਈ ਪੋਲੀਟੀਕਲ ਏਜੰਡਾ ਨਹੀਂ ਹੈ, ਇਹਦੇ ਵਿੱਚ ਖਾਲੀ ਕਾਨੂੰਨੀ ਕਾਰਵਾਈ ਹੈਗੀ ਹੈ।
ਮਾਨਕ ਸਾਹਿਬ, ਉਹ ਕਹਿੰਦੇ ਵਿਪਕਸ਼ ਨੂੰ ਖਤਮ ਕਰਨ ਦੇ ਲਈ ਇਹ ਸਾਜ਼ਿਸ਼ ਕਰ ਰਹੀ ਹੈ ਬੀਜੇਪੀ, ਟਾਈਮਿੰਗ ਗਲਤ ਸੀ ਜੋ ਅਰੈਸਟ ਕੀਤਾ ਹੈਗਾ, ਇਹ ਜਿਹੜੇ ਹੈਗੇ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਲੀਡਰ ਕਹਿ ਰਹੇ।
ਧੰਨਵਾਦ। ਦੇਖੋ, ਉਹ ਆਪਣੀ ਗੱਲ ਜੋ ਕਹਿਣੀ ਆ ਉਹਨਾਂ ਨੇ ਕਹਿਤੀ, ਬਟ ਜੋ ਸੱਚਾਈ ਹੈਗੀ ਹੈ ਕਿ ਜਿਹੜਾ ਕਾਨੂੰਨੀ ਕਾਰਵਾਈ ਹੈ, ਕੋਈ ਲੀਗਲ ਪ੍ਰੋਸੈਸ ਹੈ, ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰਨੀ ਚਾਹੀਦੀ ਔਰ ਨਾ ਹੋ ਸਕਦੀ ਹੈ।
ਮਹਾਰਾਣੀ ਸਾਹਿਬ, ਪ੍ਰਚਾਰ ਕਰ ਰਹੇ ਹੋ, ਕਿੱਦਾਂ ਰਿਸਪੌਂਸ ਮਿਲ ਰਿਹਾ?
ਸੁਪਰੀਮ ਕੋਰਟ ਅਗਲਾ ਸੁਪਰੀਮ ਕੋਰਟ ਜਾ ਰਹੇ ਜੋ।
ਕਿਉਂਕਿ ਬੀਜੇਪੀ ਦੇ ਵਿੱਚ ਆ ਕੇ ਕਿ ਸਾਰੇ ਜਿਹੜੇ ਹੁਣ ਸਾਰੇ ਜਿਹੜੇ ਵਰਕਰ ਨਾਰਾਜ਼ ਸੀ, ਉਹ ਦੂਰ ਹੋ ਗਏ, ਸਾਰਿਆਂ ਨਾਲ ਮਿਲਣੀ ਹੋ ਗਈ, ਤੁਹਾਡੇ ਨਾਲ ਸਹਿਮਤ ਹੈ ਸਾਰੇ ਹੁਣ?
ਪਹਿਲਾਂ ਕੇਜਰੀਵਾਲ ਵਾਲਾ ਕਰ ਲਿਆ ਕੁਐਸਚਨ, ਫਿਰ ਆਪਾਂ ਕਰ ਲਾਂਗੇ। ਪਹਿਲਾਂ ਇੱਕ ਇੱਕ ਕਰਕੇ ਲੈ ਲਓ, ਫਿਰ
ਸੋ ਮੈਮ ਮੈਮ ਕੇ ਕੇਜਰੀ
ਚਲੋ ਖਤਮ ਕਰੋ ਅੱਜ, ਮੈंने ਬੋਲ ਦਿੱਤਾ ਜੋ ਮੈਂ ਮੈंने ਬੋਲਣਾ ਸੀ ਔਨ
ਐਵੇਂ ਫਿਰ ਆਪਣਾ। ਹਾਂਜੀ ਹਾਂ,
ਜੀ ਮੈਮ, ਇੱਕ ਜਿਵੇਂ ਕੇਜਰੀਵਾਲ ਦੇ ਉੱਤੇ ਜਿਹੜੇ ਇਹ ਗੱਲ ਕਰੀ ਹੈਗੀ ਆ, ਉਸ ਉਸੀ ਦੇ ਆਧਾਰ ਦੇ ਉੱਤੇ ਜਿਹੜੀ ਦਿੱਲੀ ਪਾਲਿਸੀ ਚੱਲ ਰਹੀ ਹੈ, ਲਿਕਰ ਪਾਲਿਸੀ, ਉਹੀ ਪੰਜਾਬ ਦੇ ਵਿੱਚ ਹੈਗੀ ਆ।
ਕੇਜਰੀਵਾਲ।
ਕੀ ਤੁਹਾਨੂੰ ਲੱਗਦਾ ਹੈਗਾ ਦਿੱਲੀ ਤਾਂ ਕਾਰਵਾਈ ਚੱਲ ਰਹੀ ਹੈ ਕਿ ਪੰਜਾਬ ਦੇ ਉੱਤੇ ਵੀ ਹੋ ਸਕਦੀ ਹੈਗੀ ਇਹ ਕਾਰਵਾਈ ਹੈ
ਦੇਖੋ, ਮੈਂ ਜਿੱਥੇ ਤੱਕ ਮੈਂ ਤੁਹਾਨੂੰ ਕਿਹਾ, ਮੇਰੀ ਕੋਈ ਇਹਦੇ ਵਿੱਚ ਕੋਈ ਪੋਲੀਟੀਕਲ ਏਜੰਡਾ ਨਹੀਂ ਹੈ, ਇਹ ਲੀਗਲ ਏਜੰਡਾ ਹੈਗਾ, ਹਾਈ ਕੋਰਟ ਨੇ ਕੀਤਾ ਔਰ ਜਿਸ ਤਰ੍ਹਾਂ ਦਾ ਕਾਰਵਾਈ ਉੱਥੇ ਹੋਈ ਹੈ, ਜੇ ਕਾਨੂੰਨੀ ਤੌਰ ਤੇ ਇਹ ਸਮਝਣਗੇ ਕਿ
ਹਾਈ ਕੋਰਟ ਨੇ ਕੀਤਾ ਜੀ।
ਪੰਜਾਬ ਦੇ?
ਇਹ ਪੰਜਾਬ 'ਚ ਕਰਨੀ ਚਾਹੀਦੀ ਹੈ ਤਾਂ ਉਹ ਡਿਸੀਜਨ ਲੈਣਗੇ ਔਰ ਕਰਨਗੇ।
ਨਹੀਂ, ਜਾਖੜ ਸਾਹਿਬ ਨੇ ਡਿਮਾਂਡ ਕੀਤੀ ਸੀ ਕਿ ਈਡੀ ਦੀ ਜਾਂਚ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ ਵੀ, ਕਿਉਂਕਿ ਸੇਮ ਜਿਹੜੀ ਪਾਲਿਸੀ ਸੀਗੀ, ਕੀ ਤੁਸੀਂ ਵੀ ਮੰਗ ਕਰਦੇ ਹੋ ਕਿ ਜਾਂਚ ਹੋਣੀ ਚਾਹੀਦੀ ਹੈ ਪੰਜਾਬ ਦੇ?
ਦੇਖੋ, ਅਸੀਂ ਅਸੀਂ ਰਿਕੁਐਸਟ ਕਰ ਸਕਦੇ ਹਾਂ ਕਿ ਜਾਂਚ ਹੋਣੀ ਚਾਹੀਦੀ ਹੈ, ਪਰ ਜੇ ਜਾਖੜ ਸਾਹਿਬ ਨੇ, ਅਸੀਂ ਉਹਨਾਂ ਨਾਲ ਸਹਿਮਤ ਹਾਂ, ਪਰ ਜੋ ਜਾਂਚ ਕਰਨੀ ਨਹੀਂ ਕਰਨੀ ਉਹ ਜੁਡੀਸ਼ਰੀ ਡਿਸਾਈਡ ਕਰੂਗੀ
ਜਾਖੜ ਸਾਹਿਬ ਨੇ ਲੈਟਰ ਵੀ ਲਿਖਿਆ ਜੀ।
ਮਹਾਰਾਣੀ ਸਾਹਿਬ, ਸੀਐਮ
ਜਾਂ ਜੋ ਏਜੰਸੀ ਹੈ ਉਹ ਡਿਸਾਈਡ ਕਰੂਗੀ, ਔਰ ਉਹ ਉਸ ਦੇ ਉੱਤੇ ਜਦ ਉਹਨਾਂ ਕੋਲ ਪੱਕਾ ਸਬੂਤ ਹੋਊਗਾ। ਜਿਸ ਤਰ੍ਹਾਂ ਕੇਜਰੀਵਾਲ ਦੇ ਖਿਲਾਫ ਉਹਨਾਂ ਕੋਲ ਪੂਰਾ ਸਬੂਤ ਹੈਗਾ ਤਾਂ ਉਹਨਾਂ ਨੇ ਕੰਮ ਕੀਤਾ।
ਮਹਾਰਾਣੀ ਸਾਹਿਬ, ਜੇਲ੍ਹ ਦੇ ਅੰਦਰੋਂ ਲਗਾਤਾਰ ਸੀਐਮ ਆਰਡਰ ਦੇ ਰਹੇ ਹੈ ਤੇ ਬੀਜੇਪੀ ਵੱਲੋਂ ਕਿਹਾ ਜਾ ਰਿਹਾ ਕਿ ਅਸਤੀਫਾ ਦੇਣਾ ਚਾਹੀਦਾ, ਲੇਕਿਨ ਅਸਤੀਫਾ ਨਹੀਂ ਦੇ ਰਹੇ ਕੇਜਰੀਵਾਲ ਸਾਹਿਬ ਅਜੇ ਵੀ ਸੀਐਮ ਪਦ ਤੋਂ।
ਮਾਰਨ ਸਾਹਿਬ ਕਿਸਾਨ
ਤੁਹਾਨੂੰ ਕੀ ਲੱਗਦਾ ਇਸ ਬਾਰੇ?
ਚਲੋ ਦੇਖੋ ਕਿੰਨੀ ਵਾਰੀ ਆਰਡਰ ਦੇਣਗੇ। ਨੌ ਵਾਰੀ ਈਡੀ ਦੇ ਨਹੀਂ ਗਏ, ਫਿਰ ਈਡੀ ਦੇ ਜਾਣਾ ਪਿਆ, ਇਹ ਵੀ ਉਹ ਦਿਨ ਆ ਜਾਊਗਾ।
ਪਰ ਮੈਮ, ਲੱਗਦਾ ਲੱਗਦਾ ਵੀ ਇਸ ਤਰੀਕੇ ਨਾਲ ਜਿਹੜੀ ਰਨ ਕੀਤੀ ਜਾ ਸਕਦੀ ਹੈ, ਸਰਕਾਰ ਅੰਦਰ ਬੈਠ ਕੇ ਸਾਰੇ ਨਤੀਜੇ ਦਿੱਤੇ ਜਾ ਸਕਦੇ ਨੇ, ਕਿਉਂਕਿ ਹੁਣ ਇਲੈਕਸ਼ਨਾਂ ਦੀ ਗੱਲ ਕੀਤੀ, ਇਲੈਕਸ਼ਨਾਂ ਵੀ ਨੇੜੇ ਤੇ ਹੋਰ ਵੀ ਕਾਫੀ ਡਿਸੀਜਨ ਜਿਹੜੇ ਪੈਂਡਿੰਗ ਨੇ।
ਦੇਖੋ, ਇਲੈਕਸ਼ਨਾਂ ਤਾਂ ਚੱਲ ਪੈਣਗੀਆਂ, ਜੋ ਡਿਸੀਜਨ ਹੈ ਉਹ ਕੈਬਨਿਟ ਮੀਟਿੰਗ ਤਾਂ ਅੰਦਰ ਕਰ ਨਹੀਂ ਸਕਦਾ। ਕੈਬਨਿਟ ਕਰਦੇ ਆ, ਕਿਸੇ ਨੂੰ ਡੈਲੀਗੇਟ ਕਰਨਾ ਪਊਗਾ, ਉਸ ਨੂੰ
ਇਹ ਤਾਂ
ਮਾਰਨ ਸਾਹਿਬ ਕਿਸਾਨ ਮਾਰਨ ਸਾਹਿਬ ਕਿਸਾਨ
ਕਰ ਦਿੱਤਾ ਹੋਣਾ।
ਇਹ ਤਾਂ ਉਹਨਾਂ ਨੈਤਿਕਤਾ ਦੀ ਵੀ ਗੱਲ ਕਹਿੰਦੇ ਆ, ਜਿਹੜੇ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿੰਦੇ ਸੀਗੇ।
ਲਗਾਤਾਰ
ਅੱਜ ਹਾਈ ਕੋਰਟ ਨੇ ਉਹਨਾਂ ਨੂੰ ਕਹਿਤਾ ਕਿ ਤੁਹਾਡਾ ਦੋਸ਼ ਹੈ। ਇਸ ਤੋਂ ਬਾਅਦ ਉਹਨਾਂ ਦਾ ਕੋਰਟ ਦੇ ਹੁਕਮਾਂ ਤੋਂ ਬਾਅਦ ਰਹਿਣਾ ਆਪਣਾ ਸੀਐਮ ਦੇ ਪਦ ਦੇ ਉੱਪਰ, ਉਸੇ ਦੇ ਖਿਲਾਫ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ।
ਮਾਰਨ ਸਾਹਿਬ ਕਿਸਾਨ ਮਾਰ ਮਾਰਨ ਸਾਹਿਬ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ। ਕਿ ਤੁਹਾਡੀ ਪਾਰਟੀ ਲੈਵਲ ਤੇ ਕੋਈ ਗੱਲ ਹੋਈ ਹੈ ਮੀਟਿੰਗ ਦੇ ਵਿੱਚ ਵੀ ਕਿਸਾਨਾਂ ਨਾਲ ਬੈਠ ਕੇ ਉਹ ਗੱਲਬਾਤ ਕੀਤੀ ਜਾਵੇ? ਕਿਉਂਕਿ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ। ਤੁਹਾਡੇ ਵੀ ਕੀਤਾ ਉਹਨਾਂ ਨੇ, ਹਾਂ, ਅੰਮ੍ਰਿਤਸਰ ਵੀ ਕੀਤਾ, ਫਰੀਦਕੋਟ ਵੀ ਕੀਤਾ।
ਦੇਖੋ, ਜੋ ਉਹ ਵਿਰੋਧ ਕਰ ਰਹੇ ਨੇ, ਮੈਂ ਪਹਿਲੇ ਵੀ ਕਿਹਾ ਹੈ, ਉਹਨਾਂ ਦਾ ਡੈਮੋਕ੍ਰੈਟਿਕ ਹੱਕ ਹੈ। ਸਾਡਾ ਡੈਮੋਕ੍ਰੈਟਿਕ ਹੱਕ ਹੈ ਕਿ ਅਸੀਂ ਆਪਣੀ ਪਾਲਿਸੀ, ਆਪਣੀ ਪਾਰਟੀ ਦੀਆਂ ਨੀਤੀਆਂ ਅਸੀਂ ਲੋਕਾਂ ਕੋਲ ਲੈ ਕੇ ਜਾਈਏ। ਦੂਜੀਆਂ ਪਾਰਟੀਆਂ ਵੀ ਆਉਣਗੀਆਂ। ਔਰ ਜਿੱਥੇ ਤੱਕ ਗੱਲਬਾਤ ਦੀ ਹੈ, ਗੱਲਬਾਤ ਕਿਸੇ ਖਤਮ ਨਹੀਂ ਹੋਈ। ਸਰਕਾਰ ਨੇ, ਦਿੱਲੀ ਦੀ ਸਰਕਾਰ ਪੰਜਾਬ ਆਈ ਹੈ, ਇਹਨਾਂ ਕੋਲ ਆਪ ਆਏ ਨੇ, ਗੱਲਬਾਤ ਹੋਈ ਹੈ, ਤਾਂ ਇਹ ਅੱਗੇ ਦੱਸਣ ਵੀ ਅਸੀਂ ਗੱਲਬਾਤ ਟੁੱਟੀ ਨਹੀਂ ਹੈ। ਇਹਨਾਂ ਨੂੰ ਹੁਣ ਆਪ ਫਿਕਸ ਕਰਨ ਕਿ ਡੇਟ ਕਦ ਕਰਨੇ ਨੇ ਔਰ ਜੋ ਇਹਨਾਂ ਨੇ ਦੱਸਣ ਕਿ ਸਾਨੂੰ ਐਮਐਸਪੀ ਕਿਸ ਕਿਸ ਚੀਜ਼ ਦੀ ਚਾਹੀਦੀ ਹੈ। ਪੰਜ ਸੀ, ਪੰਜ ਹੋ ਗਏ, ਪਰ ਸਪੈਲ ਆਊਟ ਕਰਨ। ਹੁਣ ਜਿਸ ਤਰ੍ਹਾਂ ਜੀਰੀ ਔਰ ਕਣਕ ਦੀ ਹੈਗੀ ਹੈ ਔਰ ਹੋਰ ਵੀ ਜਿਹੜੇ ਦਾਲਾਂ ਦੂਲਾਂ ਦੀ ਹੈਗੀ ਹੈ, ਇਹ ਦੱਸਣ ਕਿ ਹੁਣ ਹੋਰ ਅਸੀਂ ਕੀ ਉਗਾਵਾਂਗੇ, ਸਾਨੂੰ ਕਿਸ ਦੇ ਲਈ ਐਮਐਸਪੀ ਚਾਹੀਦੀ ਹੈ, ਤਾਂ ਗੱਲਬਾਤ ਅੱਗੇ ਵਧੂਗੀ। ਇੱਕ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਜਿਹੜੇ ਕਿਸਾਨ ਹੈਗੇ ਨੇ, ਇਹ ਜ਼ਰੂਰ ਇਕੱਠੇ ਹੋ ਕੇ ਆਪਣੀ ਗੱਲਬਾਤ ਰੱਖਣ ਔਰ ਜਿੱਥੇ ਤੱਕ ਅਸੀਂ, ਕਿਉਂਕਿ ਸਾਡੇ ਵੀ ਇਹ ਇਹ ਭਾਈਚਾਰੇ ਨੇ, ਪੰਜਾਬ ਦੇ ਵਸਨੀਕ ਨੇ, ਕੋਈ ਓਪਰੇ ਨਹੀਂ। ਪੋਲੀਟੀਕਲ ਅਸੀਂ ਅਲੱਗ-ਅਲੱਗ ਪਾਰਟੀਆਂ 'ਚ ਹੋ ਸਕਦੇ ਹਾਂ, ਪਰ ਜਦ ਕਿਸੇ ਚੀਜ਼ ਦੇ ਜਾਇਜ਼ ਮੰਗਾਂ ਦੇ ਲਈ ਅਸੀਂ ਵੀ ਨਾਲ ਜਾਣ ਨੂੰ ਤਿਆਰ ਹਾਂ, ਐਸੀ ਗੱਲ ਨਹੀਂ ਹੈ।
ਜਿਵੇਂ ਮਹਾਰਾਜ ਸਾਹਿਬ ਨੇ ਬਹੁਤ ਕੁਝ ਕੀਤਾ ਸੀਗਾ ਪਿਛਲੇ ਬਾਰੇ, ਪਾਣੀਆਂ ਦਾ ਫੈਸਲਾ ਲਿਆਂਦਾ ਜੀ, ਤੁਸੀਂ ਥੋੜ੍ਹਾ ਆਸ ਨਹੀਂ ਰੱਖਦੇ ਵੀ ਸੌਫਟ ਕਾਰਨਰ ਰਹੇ ਕਿਸਾਨ ਵਰਗ ਦੇ ਪ੍ਰਤੀ ਜੀ?
ਹਾਂਜੀ, ਹਰ ਵਕਤ ਕਿਸਾਨਾਂ ਦੀ ਗੱਲ ਕੀਤੀ ਹੈ ਮਹਾਰਾਜ ਸਾਹਿਬ ਨੇ। ਇਹਦਾ ਇਹ ਮਤਲਬ ਨਹੀਂ ਕਿ ਕਿਹੜੀ ਪਾਰਟੀ 'ਚ ਕਿਹੜੀ ਨਹੀਂ ਹੈ, ਪਰ ਗੱਲਬਾਤ ਅੰਤ ਦੇ ਵਿੱਚ ਜਿਹੜੀ ਗੌਰਮੈਂਟ ਹੁੰਦੀ ਹੈ ਉਹਦੇ ਨਾਲ ਟੇਬਲ ਦੇ ਉੱਤੇ ਮੁੱਕੂਗੀ, ਤਾਂ ਉਹ ਜਾਰੀ ਰਹੂਗੀ।
ਹਾਂਜੀ,
ਤਾਂ ਇਸ ਨਾਲੋਂ ਕਿ ਇਹਨਾਂ ਦੀ ਮਰਜ਼ੀ ਹੈ, ਜਿਸ ਤਰ੍ਹਾਂ ਮਰਜ਼ੀ ਹੈ ਧਰਨੇ ਲਾਉਣ, ਜੋ ਮਰਜ਼ੀ ਕਰਨ, ਇਹਨਾਂ ਦਾ ਰਾਈਟ ਹੈਗਾ, ਪਰ ਗੱਲ ਅੰਤ ਦੇ ਵਿੱਚ ਬੈਠ ਕੇ ਮੁੱਕੂਗੀ।
ਤੁਸੀਂ ਹੁਣ ਵੀ ਸੋਚਦੇ ਹੋ ਕੋਈ ਕਿਸਾਨਾਂ ਪ੍ਰਤੀ, ਚਲੋ ਪੈਸੇ ਦੇ ਕੋਡ ਲੱਗ ਗਿਆ ਜੀ, ਹਾਈ ਕਮਾਂਡ ਨਾਲ ਕੋਈ ਕਿਸਾਨਾਂ ਦੇ ਪ੍ਰਤੀ ਵਿੱਚ ਮੀਡੀਏਟਰ ਬਣ ਕੇ ਕੋਈ ਗੱਲ ਕਰਨ ਦੀ ਜੇ ਇਲੈਕਸ਼ਨ
ਰਾਬਤਾ
ਦੇਖੋ, ਹੁਣ ਕੁਛ ਨਹੀਂ ਹੋਣਾ, ਹੁਣ ਕੋਡ ਲੱਗ ਗਿਆ, ਇਲੈਕਸ਼ਨਾਂ ਸਾਰੀਆਂ ਚੱਲ ਰਹੀਆਂ।
ਤੋਂ ਪਹਿਲਾਂ ਕੋਈ ਮੁੱਕਰ
ਇਲੈਕਸ਼ਨਾਂ ਦੇ ਬਾਅਦ ਜਿਹੜੀ ਗਵਰਨਮੈਂਟ ਆਊਗੀ ਉਹ ਜ਼ਰੂਰ ਕਿਸਾਨਾਂ ਦੇ ਨਾਲ ਬੈਠ ਕੇ।
ਉਸ ਤੋਂ ਬਾਅਦ ਤੁਸੀਂ ਨਿੱਜੀ ਤੌਰ ਤੇ ਕੀ ਕਰੋਗੇ ਜੀ ਕਿਸਾਨਾਂ ਦੇ ਪ੍ਰਤੀ?
ਮੇਰੇ ਕੋਲ ਜੇ ਕਿਸਾਨ ਆਣਗੇ, ਜੇ ਕੁਝ ਮੰਗ ਕਰਨਗੇ, ਵੈਸੇ ਵੀ ਨਹੀਂ, ਵੈਸੇ ਵੀ ਪਹਿਲੇ ਵੀ ਪਾਰਲੀਮੈਂਟ 'ਚ ਮੈਂਨੇ ਰੇਜ਼ ਕੀਤਾ, ਖਾਲੀ ਕਿਸਾਨਾਂ ਦਾ ਨਹੀਂ, ਕਿਸਾਨ ਮਜ਼ਦੂਰ ਦਾ ਵੀ ਰੇਜ਼ ਕੀਤਾ।
ਮਤਲਬ ਜੇ ਨਹੀਂ ਵੀ ਆਉਂਦੇ ਜੀ? ਹਾਂਜੀ, ਠੀਕ ਹੈ ਜੀ।
ਹਾਂਜੀ,
ਮੈਡਮ, ਤੁਸੀਂ ਪੰਜ ਸਾਲ ਦੀਆਂ ਕਿਹੜੀਆਂ ਪ੍ਰਾਪਤੀਆਂ ਲੈ ਕੇ ਲੋਕਾਂ ਵਿੱਚ ਜਾ ਰਹੇ ਹੋਗੇ? ਪਟਿਆਲਾ ਦੇ ਲੋਕਾਂ ਦੇ ਵਿੱਚ ਕੀ ਕੀ ਤੁਹਾਡੇ ਪੰਜ ਸਾਲ ਦੇ ਵਿੱਚ ਕੰਮ ਕੀਤੇ ਹੋਏ ਨੇਗੇ, ਕੀ ਕੀ ਰੱਖ ਰਹੇ ਹੋ ਉੱਥੇ ਤੁਸੀਂ?
ਦੇਖੋ, ਅਪ ਉਹ ਤੁਹਾਨੂੰ ਜਦ ਮੀਟਿੰਗਾਂ ਹੋਣਗੀਆਂ, ਬਹੁਤ ਲੰਬੇ ਚੌੜੇ, ਜੇ ਮੈਂ ਪੰਜ ਸਾਲਾਂ ਦੀ ਹੁਣ ਗੱਲ ਕਰ ਲਾਂ ਉਹ ਅਲੱਗ ਹੋਊਗੀ, ਪਰ ਸਭ ਤੋਂ ਜ਼ਿਆਦਾ ਖਾਸ ਪ੍ਰੋਜੈਕਟ ਜਿਹੜੀ ਵੀ ਆਈ ਹੈ, ਇੱਕ ਤਾਂ ਤੁਸੀਂ ਆਹ ਦੇਖ ਲਓ, ਜਿਹੜਾ ਇਹ ਆਮ ਆਦਮੀ ਪਾਰਟੀ ਕਹਿੰਦੀ ਹੈ ਨਾ ਕਿ ਸਾਡਾ ਹੈਲਥ ਦਾ ਸਭ ਤੋਂ ਜ਼ਿਆਦਾ ਹੈ, ਮਲਟੀ ਸਪੈਸ਼ਲਿਟੀ ਹਸਪੀਟਲ ਮੈਂ ਲੈ ਕੇ ਆਈ, ਬਣਿਆ ਪਿਆ।
ਹੂੰ ਕੋਈ ਖਾਸ ਪ੍ਰੋਜੈਕਟ? ਹਾਂਜੀ।
ਹੁਣ ਉਹਦੇ ਵਿੱਚ ਸਾਰੀਆਂ ਸਹੂਲਤਾਂ ਨੇ। ਇਹ ਕਿਉਂ ਨਹੀਂ ਉੱਥੇ ਸਪੈਸ਼ਲਿਟੀ ਦੇ ਡਾਕਟਰ ਭੇਜਦੇ, ਕਿਉਂ ਨਹੀਂ ਲੈ ਕੇ ਆਉਂਦੇ? ਜੇ ਇਹ ਸੱਤ ਸੌ ਕਰੋੜ ਤੋਂ ਆਪਣਾ ਕੁਝ ਕਰੋੜ ਇੱਧਰ ਦੇ ਦੇਣ ਔਰ ਜ਼ਿਆਦਾ ਵਧਾ ਕੇ ਤਨਖਾਹਾਂ, ਅੱਛੇ ਡਾਕਟਰ ਲਿਆਉਣ, ਤਾਂ ਇਹ ਸਭ ਤੋਂ ਵੱਡੀ ਪ੍ਰਾਪਤੀ ਹੋਏਗੀ ਇਹਨਾਂ ਦੀ, ਨਾ ਕਿ ਆਪਣੇ ਬੋਰਡ ਲਗਾਈ ਜਾਣ।
ਰੇਲਵੇ ਡਬਲ ਲਾਈਨ ਹੋ ਗਈ।
ਮਹਾਰਾਣੀ ਸਾਹਿਬ,
ਜੀ, ਸੋ ਕਿਹੜੇ ਏਜੰਡੇ ਦੇ ਉੱਤੇ
ਪੰਜ ਪੰਜ ਨਵੀਆਂ
ਜੇਲ੍ਹ ਦੇ ਵਿੱਚ ਹੀ ਕਹਿੰਦੇ ਕੰਪੇਨ ਚਲਾਵਾਂਗੇ।
ਬਿੰਨੀ ਜੀ, ਇੱਕ ਇਹਨਾਂ ਦਾ ਕੁਐਸਚਨ ਪੂਰਾ ਕਰਦੇ ਆ। ਨਹੀਂ ਜੀ, ਪੂਰਾ ਨਹੀਂ ਹੋਇਆ। ਪੰਜ ਟਰੇਨਾਂ ਚੱਲੀਆਂ ਜੀ। ਪਟਿਆਲੇ ਪਾਣੀ ਦਾ ਪ੍ਰੋਜੈਕਟ ਪੰਜ ਸੌ ਕਰੋੜ ਦਾ ਸੈਂਟਰ ਦੀ ਮਦਦ ਨਾਲ ਆਇਆ। ਉਰੇ ਸਾਡੇ ਦੇ ਸਾਡੇ ਕੋਲ ਯੂਨੀਵਰਸਿਟੀ ਆਈ, ਜਿਹੜਾ ਰਾਜਪੁਰੇ ਵਾਲੇ ਪੀਣ ਵਾਲੇ ਪਾਣੀ ਦਾ ਪ੍ਰੋਜੈਕਟ ਦੋ ਸੌ ਕਰੋੜ ਦਾ ਕੰਪਲੀਟ ਹੋਇਆ।
ਸਨੌਰ ਔਰ
ਰੇਲਵੇ ਡਬਲ ਲਾਈਨ ਹੋਈ, ਅੰਡਰਪਾਸ ਬਣਿਆ ਸੱਤਰ ਕਰੋੜ ਦੀ ਲਾਗਤ ਨਾਲ, ਜਿਹੜਾ ਸਾਡਾ ਰੇਲਵੇ ਦਾ ਬੱਸ ਸਟੈਂਡ ਬਣਿਆ, ਦੋ ਸਾਨੂੰ ਯੂਨੀਵਰਸਿਟੀਆਂ ਮਿਲੀਆਂ ਤੇ ਇਸ ਦੇ ਨਾਲ ਜਿਹੜਾ ਨਵਾਂ ਸਾਡੇ ਕੋਲ ਬੱਸ ਸਟੈਂਡ ਜਿਹੜਾ ਬਣਿਆ, ਸਾਡੇ ਬੜੀ ਨਦੀ ਛੋਟੀ ਨਦੀ ਦਾ ਪ੍ਰੋਜੈਕਟ ਚੱਲ ਰਿਹਾ। ਸਭ ਤੋਂ ਵੱਡਾ ਪ੍ਰੋਜੈਕਟ ਜਿਹੜਾ ਘੱਗਰ ਦਾ ਚੌਦਾਂ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਸਟੇਟ ਗਵਰਨਮੈਂਟ ਨੇ ਬਣਾ ਕੇ ਭੇਜਿਆ, ਉਸ ਪ੍ਰੋਜੈਕਟ ਦੇ ਵਾਸਤੇ ਜਿਹੜਾ ਹੈਗਾ ਭਵਿੱਖ ਦੇ ਵਿੱਚ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਜਾ ਕੇ ਕੇਂਦਰ ਸਰਕਾਰ ਤੋਂ ਉਹ ਪਾਸ ਕਰਵਾ ਕੇ, ਸਭ ਤੋਂ ਵੱਡਾ ਮੁੱਦਾ ਅੱਜ ਘੱਗਰ ਦੇ ਪ੍ਰੋਜੈਕਟ ਨੂੰ ਕੇਂਦਰ ਤੋਂ ਪਾਸ ਕਰਵਾਉਣਾ।
ਮਹਾਰਾਣੀ ਸਾਹਿਬ, ਮੇਰਾ ਇੱਕ ਸਵਾਲ ਹੈ।
ਮਾੜੀ ਸਾਹਿਬ
ਵੋਟ, ਇੱਕ ਮਿੰਟ, ਇੱਕ ਮਿੰਟ, ਜੇਲ੍ਹ ਦੇ ਅੰਦਰ, ਜੇਲ੍ਹ ਜੇਲ੍ਹ ਤੋਂ ਬਾਹਰ ਵੋਟ ਬੈਂਕ ਜਿਹੜੀ ਹੈਗੀ ਹੈ ਕੰਪੇਨ ਚਲਾਉਣਗੇ, ਜੇਲ੍ਹ ਦੇ ਬਦਲੇ ਵੋਟ, ਇਹ ਆਮ ਆਦਮੀ ਪਾਰਟੀ ਕੰਪੇਨ ਚਲਾਉਣ ਜਾ ਰਹੀ ਹੈ। ਕੀ ਲੱਗਦਾ ਹੈ ਅਜਿਹੀਆਂ ਕੰਪੇਨਸ ਕਿੰਨੀਆਂ ਸਕਸੈਸਫੁਲ ਹੋਣਗੀਆਂ ਜਿਹੜੇ ਜੇਲ੍ਹ ਦੇ ਬਦਲੇ ਵੋਟ ਮੰਗਣਗੇ?
ਇਹ ਤਾਂ ਹਾਈ ਕੋਰਟ ਦੇ ਅਗੇਂਸਟ ਹੈ ਜੀ, ਹਾਈ ਕੋਰਟ ਦੇ ਆਰਡਰ ਦੇ ਅਗੇਂਸਟ ਹੈ।
ਇਹ ਜਿਹੜੀ ਕੰਪੇਨ ਚਲਾਣਗੇ, ਇਹ ਚਲਾਣ ਦੋ, ਲੋਕ ਫਤਵਾ ਦੇਣਗੇ। ਮੈਂ ਨਹੀਂ ਇਸ ਦੇ ਉੱਤੇ ਕੁਝ ਕਹਿਣਾ।
ਤੇ ਲੋਕ ਕਿਹੜੇ ਏਜੰਡੇ ਨਾਲ
ਹਾਈ ਕੋਰਟ ਨੇ ਵੀ ਕਰਤਾ ਜੀ।
ਔਰ ਹਾਈ ਕੋਰਟ।
ਤੁਸੀਂ ਜਾਓਗੇ ਲੋਕਾਂ ਦੇ ਵਿੱਚ? ਏਜੰਡੇ ਕਾਫੀ ਨੇ, ਅ, ਕਿਹੜੇ ਮੁੱਦੇ ਦੇ ਉੱਤੇ?
ਦੇਖੋ, ਏਜੰਡੇ ਦੋ ਕਿਸਮ ਦੇ ਹੁੰਦੇ ਨੇ। ਇੱਕ ਤਾਂ ਨੈਸ਼ਨਲ ਏਜੰਡਾ, ਕਿਉਂਕਿ ਇਹ ਸੈਂਟਰ ਦੀ ਚੋਣ ਦੀ ਸਰਕਾਰ ਹੈ, ਉਹ ਅਸੀਂ ਆਪਣੇ ਬੀਜੇਪੀ ਦੇ ਮੈਨੀਫੈਸਟੋ ਦੇ ਉੱਤੇ ਲੜਾਂਗੇ। ਬਾਕੀ ਜਿਹੜੇ ਲੋਕਲ ਹੈ, ਉਹ ਬਹੁਤ ਅਹਿਮੀਅਤ ਰੱਖਦੇ ਨੇ, ਕਿਉਂਕਿ ਰੋਜ਼ ਦੀ ਜ਼ਿੰਦਗੀ ਲੋਕਾਂ ਦੀ ਉਹਦੇ ਨਾਲ ਜੁੜੀ ਹੁੰਦੀ ਹੈ। ਤਾਂ ਉਹ ਵੀ ਜਿਸ ਜਿਸ ਹਲਕੇ ਦੇ ਜਿਹੇ ਜਿਹੇ ਮੁੱਦੇ ਨੇ, ਉਹ ਚੱਕਾਂਗੇ।
ਕੋਈ ਛੋਟੇ ਮੋਟੇ ਦੱਸ ਦਿਓ ਜੀ, ਅਸੀਂ ਵੀ ਚਲਾ ਲਾਂਗੇ ਥੋੜੇ ਬਹੁਤੇ ਜਿਹੜੇ ਮੁੱਦੇ ਆ।
ਮੈਡਮ ਸਾਹਿਬ, ਬਾਈਪਾਸ ਜਿਹੜਾ ਗਡਗਰੀ ਤੋਂ ਪਾਸ ਕਰਵਾਇਆ ਜੀ।
ਇਕੱਠੇ ਚਲਾ ਦੋਗੇ, ਆਓ ਜੀ ਵੀ ਚਲਾਓ।
ਕੇਜਰੀਵਾਲ ਦੇ ਅੰਦਰ ਜਾਣ ਤੋਂ ਬਾਅਦ ਮੈਡਮ
ਮੈਡਮ ਜੀ ਬੀ
ਬਾਈਪਾਸ ਪਾਸ ਕਰਵਾਇਆ ਜਿਹੜਾ ਗੇਟ।
ਤੁਸੀਂ ਆਮ ਆਦਮੀ ਪਾਰਟੀ ਦੇ ਗ੍ਰਾਫ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ,
ਕੀ ਹੈ, ਕਿੱਥੇ ਘਟਿਆ ਵਧਿਆ, ਕੀ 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 ਕਿੱਥੇ ਦੇਖਦੇ ਹੋ ਜੀ?
ਲੋਕ ਬਹੁਤ ਦੁਖੀ ਨੇ, ਕਿਉਂਕਿ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਬਿਲਕੁਲ ਪੂਰੇ ਨਹੀਂ ਕੀਤੇ।
ਹਾਂਜੀ
ਆ ਕਿਸਾਨਾਂ ਦਾ ਹੀ ਲੈ ਲਓ ਤੁਸੀਂ, ਆਂਦਿਆਂ ਸਾਰ ਕਹਿੰਦਾ ਸੀ ਕਿ ਪੱਚੀ ਪੱਚੀ ਐਮਐਸਪੀ, ਪੱਚੀ ਆਈਟਮਸ ਦੀ ਐਮਐਸਪੀ ਮੈਂ ਚੁਟਕੀ ਦੇ ਨਾਲ ਦੇ ਦੂੰਗਾ। ਉਹ ਇੱਕ ਵੀ ਨਹੀਂ ਹੋਇਆ, ਦਾਲਾਂ ਵੀ ਨਹੀਂ ਚੱਕੀਆਂ ਗਈਆਂ ਇਹਨਾਂ ਤੋਂ। ਤੋਂ ਜਿਹੜੇ ਹਜ਼ਾਰ ਰੁਪਇਆ ਦੇਣਾ ਸੀ ਲੇਡੀਜ਼ ਨੂੰ, ਉਹ ਨਹੀਂ ਦਿੱਤਾ ਗਿਆ।
ਹਾਂਜੀ,
ਤਾਂ ਜਿਹੜਾ ਪਾਣੀ ਦਾ ਪ੍ਰੋਜੈਕਟ ਸੀ ਲਾਸਟ, ਜਿਹੜੇ ਚਾਰ ਸੌ ਕਰੋੜ ਮੇਰੇ ਖਿਆਲ 'ਚ ਬਚਦੇ ਨੇ, ਜਿਹਦੇ ਨਾਲ ਖਤਮ ਹੋਣਾ ਸੀ, ਉਹ ਉਹ ਹਾਲੇ ਤੱਕ ਨਹੀਂ ਕੀਤਾ।
ਪਟਿਆਲੇ ਦੇ ਪਾਣੀ ਦਾ ਪ੍ਰੋਜੈਕਟ ਰੋਲਦਾ ਜੀ, ਇੱਕ ਸਿੰਗਲ ਪੈਸਾ ਸਟੇਟ ਗਵਰਨਮੈਂਟ ਨੇ ਨਹੀਂ ਦਿੱਤਾ। ਟੋਟਲ ਜਿੰਨਾ ਪ੍ਰੋਜੈਕਟ ਸੀਗਾ ਉਹਦਾ ਪੰਜਾਹ ਪਰਸੈਂਟ ਕੇਂਦਰ ਸਰਕਾਰ ਤੋਂ ਆਇਆ ਸੀਗਾ। ਇਕੱਤੀ ਮਾਰਚ ਨੂੰ ਤਿੰਨ ਕਰੋੜ ਰੁਪਇਆ ਕੇਂਦਰ ਸਰਕਾਰ ਨੂੰ ਵਾਪਸ ਗਿਆ, ਜਿਹੜਾ ਤਿੰਨ ਸਾਲ 'ਚ ਸਪੈਂਡ ਹੋਣਾ ਜ਼ਰੂਰੀ ਸੀਗਾ, ਉਹਨਾਂ ਨੇ ਖਰਚ ਨਹੀਂ ਕੀਤਾ। ਤੇ ਦੂਜੇ ਨੰਬਰ ਤੇ ਜਿਹੜਾ ਪੰਜਾਹ ਪਰਸੈਂਟ ਸਾਡੇ ਪੀਣ ਵਾਲੇ ਪਾਣੀ ਦੇ ਪ੍ਰੋਜੈਕਟ ਤੋਂ ਕੋਈ ਜ਼ਰੂਰੀ ਚੀਜ਼ ਨਹੀਂ ਪਟਿਆਲੇ ਦੇ ਵਿੱਚ, ਪੂਰੇ ਪਟਿਆਲੇ ਦੀ, ਤੇ ਉਹ ਸਾਰੇ ਪ੍ਰੋਜੈਕਟ ਦੇ ਅੱਜ ਤੱਕ ਇੱਕ ਨਵਾਂ ਪੈਸਾ ਕੇਂਦਰ ਸਰਕਾਰ ਨੇ ਜਾਰੀ ਨਹੀਂ ਕੀਤਾ ਜਿਹੜਾ ਪ੍ਰੋਜੈਕਟ ਦੇ ਵਿੱਚ ਇਹਨਾਂ ਨੇ ਦੇਣਾ ਸੀ।
ਮੈਡਮ
ਇਹ ਇਹਨਾਂ ਦੀ ਜ਼ਿੰਮੇਵਾਰੀ ਹੈ।
ਰਾਣੇ ਸਾਹਿਬ ਤੁਸੀਂ ਰਾਣੇ
ਆਖਰੀ ਸਵਾਲ ਹੈ ਜੀ,
ਆਪਾਂ
ਇੱਕ ਆਖਰੀ ਸਵਾਲ ਹੈ, ਤੁਸੀਂ ਬੀਜੇਪੀ ਜੁਆਇਨ ਕੀਤੀ ਹੈ, ਉਸ ਤੋਂ ਬਾਅਦ ਕਾਂਗਰਸ ਦੇ ਵੀ ਡਾਕਟਰ ਧਰਮਵੀਰ ਗਾਂਧੀ ਨੇ ਜੁਆਇਨ ਕੀਤਾ ਤੇ ਕਾਫੀ ਜਿਹੜੇ ਕਾਂਗਰਸੀ ਵਰਕਰ ਨੇ ਨਾਰਾਜ਼ ਦਿਖਾਏ ਨੇ। ਲੱਗਦਾ ਵੀ ਹੁਣ ਕੁਝ ਉੱਥੋਂ ਦੇ ਜਿਹੜੇ ਕਿ ਸਾਬਕਾ ਐਮਐਲਏ ਨੇ, ਕੁਝ ਹੋਰ ਵਰਕਰ ਨੇ ਬੀਜੇਪੀ ਜਲਦੀ ਜੁਆਇਨ ਕਰਨਗੇ ਤੁਹਾਡੇ ਨਾਲ?
ਚਰਚਾਵਾਂ ਚਰਚਾਵਾਂ
ਚਰਚਾਵਾਂ ਚੱਲ ਰਹੀਆਂ ਇਸ ਚੀਜ਼ ਦੀਆਂ, ਕੁਝ ਤੁਹਾਨੂੰ ਵੀ ਪਤਾ ਲੱਗਿਆ?
ਨਹੀਂ, ਮੈਨੂੰ ਕੁਝ ਨਹੀਂ ਪਤਾ। ਇਹ ਅ, ਨਾ ਮੈਂ ਇਹਦਾ ਜਵਾਬ ਦੇ ਸਕਦੀ ਹਾਂ, ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ। ਇਹ ਇਹਦਾ ਜਵਾਬ ਮੈਂ ਨਹੀਂ ਦੇਣਾ।
ਮੈਮ, ਫਾਈਟ
ਉਹ ਉਹਨਾਂ ਦੀ ਪਾਰਟੀ ਦਾ ਮਸਲਾ ਹੈ।
ਮਾਰੇ ਸਾਹਿਬ
ਉਹ ਲਾਉਣਗੇ ਫਿਰ ਸਾਡੀ ਪਾਰਟੀ ਦਾ ਮਸਲਾ।
ਮਾਨ ਸਾਹਿਬ, ਤੁਸੀਂ ਕਿਹਦੇ ਨਾਲ ਮੁਕਾਬਲਾ ਮੰਨਦੇ ਹੋ ਜੀ?
ਮੁਕਾਬਲਾ ਕਿਹਦੇ ਨਾਲ ਹੈ ਜੀ?
ਡਾਕਟਰ ਧਰਮਵੀਰ ਗਾਂਧੀ, ਇੱਕ ਡਾਕਟਰ
ਅਜੇ ਡਾਕਟਰ ਧਰਮਵੀਰ ਗਾਂਧੀ ਦੇ ਅਨਾਉਂਸ ਨਹੀਂ
ਨਾ ਉਸਨੇ ਹੋਏ, ਬਿਲਕੁਲ ਸਹੀ
ਮੁਕਾਬਲਾ ਮੰਨਦੇ ਹੋ?
ਵਿਰੋਧ ਸ਼ੁਰੂ ਹੋਣ ਤੋਂ ਬਾਅਦ ਮੈਂ ਤੁਹਾਡੇ ਵੱਲ ਨੂੰ ਆ ਸਕਦੇ ਨੇ, ਵਿਰੋਧ ਸ਼ੁਰੂ ਹੋਣ ਤੋਂ ਬਾਅਦ ਤੁਹਾਡੇ ਵੱਲੋਂ ਝੁਕਾ
ਇਹ ਤਾਂ ਫਿਰ ਗਾਂਧੀ ਤੋਂ ਪੁੱਛੋ ਯਾਰ।
ਦੇਖੋ ਜੀ, ਮੈਂ ਮੈਂ ਗੱਲ ਨਹੀਂ ਕੀਤੀ, ਤੁਸੀਂ ਉਹਨਾਂ ਨੂੰ ਪੁੱਛੋ। ਇਹਦੇ ਉੱਤੇ ਮੈਂ
ਤੁਹਾਡੇ ਵੱਲੋਂ ਸਵਾਗਤ, ਤੁਹਾਡੇ ਵੱਲੋਂ ਸਵਾਗਤ
ਕੋਈ ਹੋਰ ਲੀਡਰ ਤੁਹਾਡੇ ਟੱਚ 'ਚ ਹੈਗਾ ਮੈਮ ਪਾਰਟੀ ਆਉਣ ਲਈ?
ਮੈਂ ਇਹਦੇ ਤੇ ਮੈਂ ਇਹਦੇ ਤੇ ਕਮੈਂਟ ਹੀ ਨਹੀਂ ਕਰਨਾ। ਨੋ ਕਮੈਂਟ, ਨੋ ਕਮੈਂਟ।
ਅਸੀਂ ਆਪਣਾ ਇਲੈਕਸ਼ਨ ਲੜਨਾ।
ਅਸੀਂ ਆਪਣਾ ਇਲੈਕਸ਼ਨ ਲੜਨਾ।
ਮਹਾਰਾਣੀ ਸਾਹਿਬ, ਕੋਈ ਤੁਹਾਡੇ ਟੱਚ 'ਚ ਹੈ ਲੋਕ ਸਭਾ ਹਲਕੇ ਤੋਂ, ਪਟਿਆਲੇ ਤੋਂ ਕਿਸੇ ਵੀ ਪਾਰਟੀ ਦਾ ਲੀਡਰ ਪਾਰਟੀ 'ਚ ਆਉਣ ਦੇ ਲਈ?
ਆਮ ਆਦਮੀ ਪਾਰਟੀ
ਜਦ ਆਊਗਾ, ਤੁਹਾਨੂੰ ਪਤਾ ਚੱਲ ਜਾਊਗਾ।
ਕੋਈ ਵੀ ਪਾਰਟੀ ਦਾ।
ਇਸ time there is no comment on.
ਕਿਹੜੀ ਪਾਰਟੀ ਨਾਲ ਮੁਕਾਬਲਾ ਮੰਨਦੇ ਹੋ ਜੀ?
Finished.
ਕਿਹੜੀ ਪਾਰਟੀ ਨਾਲ? ਪਾਰਟੀ
ਹਰ ਇੱਕ ਪਾਰਟੀ ਨਾਲ ਮੁਕਾਬਲਾ ਹੁੰਦਾ, ਹਰ ਇੱਕ ਵਿਅਕਤੀ ਨਾਲ।